ਆਦਮਪੁਰ ਵੱਲ ਦੀ ਗੱਲ ਕਰਦੇ ਹਾਂ ਤੇ ਕਾਫੀ ਵਧੀਆ ਆਵਾਜ਼ ਉਹਨਾਂ ਦੀ, ਤਾਂ ਉਹਨਾਂ ਦਾ ਇੱਕ ਗੀਤ ਆ ਰਿਹਾ ਜੀ, ਅ, ਗੀਤ ਬੜਾ ਪਿਆਰਾ, ਤੇ ਜਿਹਦੇ ਵਿੱਚ ਜੀ ਸਾਡੇ ਵੱਡੇ ਵੀਰ ਮਲਕੀਤ ਨਾਹਲ ਸਾਹਿਬ ਨੇ ਵੀ ਥੋੜਾ ਜਿਹਾ ਰੋਲ ਅਦਾ ਕੀਤਾ ਆ, ਕਿਉਂਕਿ ਮੈਂ ਨਾਹਲ ਸਾਹਿਬ ਨੂੰ ਅ, ਮੂਵੀਆਂ ਦੇ ਵਿੱਚ ਵੀ ਤੁਸੀਂ ਸਿਕੰਦਰਾ ਵਗੈਰਾ ਦੇ ਵਿੱਚ ਬਹੁਤ ਵਧੀਆ ਰੋਲਾਂ ਦੇ ਵਿੱਚ ਵੇਖਿਆ ਸੀਗਾ।
ਨਾਹਲ ਸਾਹਿਬ ਨੂੰ ਕਹਿਣਾ ਸੀ ਸਾਨੂੰ ਫੁਟੇਜ ਭੇਜਦੇ, ਅਸੀਂ ਲਾਉਂਦੇ।
ਤੇ ਨਹੀਂ ਜੀ, ਫੋਟੋਜ਼ ਆ ਗਈ ਆ, ਤੇ ਮੈਂ ਉਹੀ ਕਹਿਣ ਲੱਗਾ ਭੈਣ ਭਰਾਵਾਂ ਨੂੰ ਕਿ ਇੱਕ ਗੀਤ ਜੀ ਬਹੁਤ ਪਿਆਰਾ, ਅੱਜ ਕੱਲ ਦੀ ਗਾਇਕੀ ਤੋਂ ਹਟ ਕੇ ਆ, ਕਿਉਂਕਿ ਅੱਜ ਕੱਲ ਜਿਹੜੇ ਧੂਮ ਧੜੱਕੇ ਵਾਲੇ ਗੀਤ ਆਉਂਦੇ ਆ ਉਹ ਤੇ ਪਤਾ ਨਹੀਂ ਕਦੋਂ ਆਉਂਦੇ ਤੇ ਕਦੋਂ ਚੱਲ ਜਾਂਦੇ ਆ, ਪਰ ਇਹ ਵੀਰ ਸਾਡੇ ਦਾ ਨਾਂ ਆ ਜੀ ਬਲਵਿੰਦਰ ਸੋਨੂ, ਤੇ ਬਲਵਿੰਦਰ ਸੋਨੂ ਉਹਨਾਂ ਦਾ ਇੱਕ ਬਹੁਤ ਪਿਆਰਾ ਗੀਤ ਬੜੀ ਜਲਦੀ ਜਿਹੜਾ ਜੀ ਰਿਲੀਜ਼ ਦੇ ਲਈ ਤਿਆਰ ਆ, ਵੀਡੀਓ ਬਣ ਕੇ ਤਿਆਰ ਆ, ਜਿਹਦੇ ਵਿੱਚ ਸਾਡੇ ਵੱਡੇ ਵੀਰ ਅ, ਮਲਕੀਤ ਨਾਹਲ ਹੋਣੀ ਜੀ ਨਿਊਯਾਰਕ ਤੋਂ ਇੱਕ ਸੰਖੇਪ ਦੇ ਵਿੱਚ ਛੋਟੇ ਜਿਹੇ ਰੋਲ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ।
ਹੂੰ, ਅੱਛਾ,
ਪਿੰਡਾਂ ਦੀ ਮੋਹ, ਪਿੰਡਾਂ ਦੀ ਮੋਹ ਦੀ ਅ, ਮਿੱਟੀ ਦਾ ਜਿਹਦੇ ਨਾਲ ਸਾਡਾ ਪਿਆਰ ਆ, ਉਹ ਤੁਹਾਨੂੰ ਇਹਦੇ ਵਿੱਚ ਹਰ ਉਹ ਤੰਦ ਗੀਤ ਦੇ ਵਿੱਚ ਮਿਲੇਗਾ। ਤੇ ਗੀਤ ਦਾ ਜਿਹੜਾ ਲੇਖਕ ਆ ਜੀ ਰਾਣਾ ਮੱਧੋ ਝੰਡੇ ਵਾਲਾ, ਜਿਹੜਾ ਜੀ ਬਾ ਕਮਾਲ ਜਿਨ੍ਹਾਂ ਨੇ ਗੀਤ ਲਿਖੇ ਹੋਏ ਆ।
ਕਾਲ ਲੈ ਲਵਾਂ ਜੀ, ਕਾਲ ਆਉਂਦੀ।
ਤੁਸੀਂ ਕਾਲ ਲੈ ਲਓ, ਇੱਥੋਂ ਹੀ ਆਪਾਂ ਕੰਟੀਨਿਊ ਕਰ ਲਾਂਗੇ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਅ- ਆਪਾਂ ਕੀ ਲੈਣਾ ਇੰਡੀਆ ਦੇ ਆਪਾਂ।
ਗੀਤ ਜਿਹੜਾ ਜੀ ਬਲਵਿੰਦਰ ਸੋਨੂ ਹੋਣਾ ਵੱਲੋਂ ਜਿਹੜਾ ਜੀ ਵਾ ਕਮਾਲ ਬੁਲੰਦ ਆਵਾਜ਼ ਦੇ ਮਾਲਕ ਇਹ ਸਾਡੇ ਵੀਰ ਵੱਲੋਂ ਗਾਇਆ ਗਿਆ, ਤੇ ਜਿੰਦ ਮਿਊਜ਼ਿਕ ਪ੍ਰੋਡਕਸ਼ਨ ਹੇਠ ਜਿਹੜਾ ਜੀ ਇਹ ਰਿਲੀਜ਼ ਹੋਵੇਗਾ, ਤੇ ਸਾਥ ਇਹਨਾਂ ਦਾ ਵਿੱਚ ਇਹਨਾਂ ਦੇ ਜੀ ਮਲਕੀਤ ਨਾਹਲ ਹੋਣਾ ਨੇ ਦਿੱਤਾ। ਇਸ ਗੀਤ ਦਾ ਇੱਕ ਅ, ਛੋਟਾ ਜਿਹਾ, ਜਿੱਦਾਂ ਆਪਾਂ ਕਹਿੰਦੇ ਹੁੰਦੇ, ਟ੍ਰੇਲਰ ਜਿਹੜਾ ਜੀ ਕੱਲ ਰਾਤੀ ਰਿਲੀਜ਼ ਕੀਤਾ ਗਿਆ, ਉਹਦੀ ਇੱਕ ਛੋਟੀ ਜਿਹੀ ਝਲਕ। ਅ, ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਗੀਤਾਂ ਨੂੰ ਜਿਹੜਾ ਜੀ ਵੱਧ ਚੜ੍ਹ ਕੇ ਪਿਆਰ ਦਿਆ ਕਰੋ। ਅ, ਸੈਚਰਡੇ ਕੱਲ ਦੇ ਜਿਹੜੇ ਪ੍ਰੋਗਰਾਮ ਹੋਣਗੇ ਸਵੇਰੇ ਇੰਤਜ਼ਾਰ ਦੇ ਵਿੱਚ ਵੀ ਤੁਹਾਨੂੰ ਇਸ ਗੀਤ ਦੇ ਥੋੜ੍ਹੇ ਜਿਹੇ ਸੰਖੇਪ ਦੇ ਵਿੱਚ ਅ, ਗੱਲਾਂ ਬਾਤਾਂ ਜਿਹੜੀਆਂ ਸੁਣਾਵਾਂਗੇ। ਤੇ ਮੇਰੇ ਤੋਂ ਬਾਅਦ ਜੀ ਸੋਢੀ ਭਾਜੀ ਹੋਣੀ ਪ੍ਰੋਗਰਾਮ ਕਰਦੇ ਹੁੰਦੇ ਆ ਆਰ ਪੀ ਡੀ ਚੌਵੀ ਸੱਤ, ਤੇ ਤੁਹਾਡੀ ਭਾ ਉਹਨਾਂ ਦੇ ਦੋ ਪ੍ਰੋਗਰਾਮ ਚੱਲਦੇ ਆ, ਤੀਜਾ ਟੀਵੀ ਨਾਲ, ਉਹਨਾਂ ਤੇ ਵੀ ਕੱਲ ਨੂੰ ਤੁਹਾਡੇ ਇਸ ਗੀਤ ਦੇ ਕੰਨਾਂ ਦੇ ਵਿੱਚ ਰਸ ਘੋਲਦੇ ਗੀਤ ਜਿਹੜਾ ਜੀ ਸੁਣਾਵਾਂਗੇ। ਪਰ ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਸ ਗੀਤ ਦੀ ਜਿਹੜੀ ਆ ਝਲਕ ਤੁਹਾਨੂੰ ਦਿਖਾਉਂਦੇ ਆ। ਵਿਜ਼ਨ ਪੰਜਾਬ ਟੀਵੀ ਤੇ ਵੀ ਇਹ ਗੀਤ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਸੁਣ।
ਬੜਾ ਮਾਣ ਹੈ ਮਿੱਟੀਏ ਤੇਰੇ ਤੇ, ਨੀ ਤੂੰ ਪੰਜ ਦਰਿਆਵਾਂ ਵਿੱਚ ਸਜੀ, ਪਰ ਉਸ ਮਿੱਟੀ ਨਾਲ ਗਿਲਾ ਹੈ ਰਾਣੇ ਨੂੰ, ਜਿਹੜੀ ਕੰਧ ਸਰਹੰਦ ਨੂੰ ਲੱਗੀ, ਜਿਹੜੀ ਕੰਧ ਸਰਹੰਦ ਨੂੰ ਲੱਗੀ।
ਬਿਲਕੁਲ ਜੀ, ਇਹ ਗੀਤ ਆ ਮਿੱਟੀਏ ਪੰਜਾਬ ਦੀਏ, ਬੜੀ ਜਲਦੀ ਰਿਲੀਜ਼ ਹੋਣ ਜਾ ਰਿਹਾ। ਇਹਦੀ ਰਿਲੀਜ਼ਿੰਗ ਡੇਟ ਅਸੀਂ ਤੁਹਾਨੂੰ ਦੱਸਾਂਗੇ ਆਰ ਪੀ ਡੀ ਚੌਵੀ ਸੱਤ ਤੇ, ਤੇ ਨਾਲ ਦੀ ਨਾਲ ਵਿਜ਼ਨ ਪੰਜਾਬ ਟੀਵੀ ਤੇ ਰੇਡੀਓ ਇੰਤਜ਼ਾਰ ਕੱਲ ਸਵੇਰੇ ਤੁਹਾਡੇ ਲਈ ਪੇਸ਼ ਕਰਾਂਗੇ ਜੀ ਸਵੇਰੇ ਨੌਂ ਵਜੇ। ਤੇ ਕੁਝ ਨੰਬਰ ਜਿਹੜੇ ਆ ਪ੍ਰੋਗਰਾਮ ਸਮਾਪਤੀ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਦੇ।